ਜ਼ਿਮੀਂਦਾਰ ਬਰਾਦਰੀ ਦੇ ਵਿੱਚੋਂ। ਹੁਣ ਅੱਜ ਕੱਲ੍ਹ ਤੁਸੀਂ ਸਭ ਤੋਂ ਵੱਡੀ ਸਮੱਸਿਆ ਇੱਕ ਆ ਰਹੀ ਹੈ ਕਿ ਮੋਟਰਾਂ ਦੀ ਤਾਰ ਚੋਰੀ ਹੋ ਰਹੀ ਹੈ, ਮੋਟਰਾਂ ਦੇ ਸਟਾਰਟਰ ਚੋਰੀ ਹੋ ਰਹੇ ਨੇ, ਠੀਕ ਹੈ? ਤੇ ਉਸ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਜਿਹੜੇ ਉਹ ਚੋਰੀ, ਜਦੋਂ ਅਸੀਂ police ਨੂੰ ਰਿਪੋਰਟ ਲਿਖਾਉਣ ਜਾਂਦੇ ਹਾਂ, ਦੇਖੋ police ਤੇ ਤਾਂ ਦਬਾਅ ਤਦ ਹੀ ਰਹੇਗਾ ਜੇ ਉਹਨਾਂ ਦੀ ਰਿਕਾਰਡ ਦੇ ਵਿੱਚ FIR ਦਰਜ ਹੋਏਗੀ ਤੇ ਉਹ ਜਵਾਬਦੇਹੀ ਬਣੇਗੀ। ਪਰ ਤੁਸੀਂ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵੀ ਇਹ ਬੜੀ ਬਾਖੂਬ ਪਤਾ ਹੋਵੇਗਾ ਕਿ ਉਹ police ਰਿਪੋਰਟ ਨਹੀਂ ਲਿਖਦੀ, ਇੱਕ ਫਾਰਮਲ ਕਾਰਵਾਈ ਕਰਕੇ ਛੱਡ ਦਿੰਦੀ ਹੈ, ਉਹਨੂੰ FIR ਦਾ ਦਰਜ ਨਹੀਂ ਕਰਦੀ ਹੈਗੀ, ਚਾਹੇ ਉਹ ਸਕੂਲਾਂ 'ਚ ਚੋਰੀ ਹੋਵੇ, ਚਾਹੇ ਉਹ ਸਾਡੇ ਨਿੱਜੀ ਕਿਸੇ ਮੋਟਰਾਂ ਤੇ ਚੋਰੀ ਹੋਵੇ।
ਹਾਂ, ਇਹ ਚੋਰੀ ਦੀ ਸਮੱਸਿਆ ਬਹੁਤ ਵੱਧ ਚੁੱਕੀ ਆ।
ਹਾਂਜੀ।
ਲਾਅ ਐਂਡ ਆਰਡਰ ਵੀ ਬਹੁਤ ਖਰਾਬ ਹੋ ਚੁੱਕਿਆ ਇਸ ਵਕਤ।
ਹਾਂਜੀ।
ਇਹਦੇ 'ਚ ਬਹੁਤ ਸੁਧਾਰ ਕਰਨ ਦੀ ਲੋੜ ਹੈ ਤਾਂ ਕਿ ਲੋਕਾਂ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ।
ਭਾਰੀ ਨੁਕਸਾਨ ਹੋ ਜਾਂਦਾ ਹੈ, ਤਾਰਾਂ ਚੋਰੀ ਕਰਦੇ ਆ, ਉਹ ਕੁਛ ਵੀ ਪੈਸਾ, ਬਹੁਤ ਘੱਟ ਪੈਸਿਆਂ ਦੀ।
ਹਾਂਜੀ। ਹਾਂਜੀ।